ਸੁਖੋ ਟਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਅ ਦਰਸ਼ਨ ਪਰਸ ਗੁਰੂ ਕੈ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਰਸੋਂ ਕੁਰਸੋਂ ਝੱਟੀਐ ਤੁਧ ਡਿਠੇ ਸੱਚ ਪਾਤਸ਼ਾਹ ਮਲ ਜਨਮ ਜਨੰਦੀ ਕੱਟੀਐ ਸਜਣ ਸੱਚ ਪਾਤਸ਼ਾਹ ਸਿਰਸ਼ੋਂ ਹਉਦਿ ਸ਼ਾਹ ਜਿਸ ਪਾਸ ਬਹਿਠਿਓ ਸੋਹੀਐ ਸਭਨਾ ਦਾ ਵੀਸਾ ਸਜਣ ਸਚਾ ਪਾਤਸ਼ਾਹ ਸਿਰਸ਼ੋ ਹਉਦੈ ਸੋ ਜਿਸ ਪਾਸ ਬਹਿਠਿਓ ਸੋਹੀਐ ਸਬਨਾ ਦਾ ਦੇਸਾ ਸਤਨਾੰ ਸ਼ਰੀ ਹਰ ਪਹਿਲਾ ਅਸ਼ਟਪਦੀਆ ਚੌਤੁਕੀ ਇਕ ਓੰਕਾਰ ਸਤਗੁਰ ਪ੍ਰਸਾਦਿ ਦੁਬਿਦਨ ਪੜੋ ਹਰ ਬਿਨ ਹੋਰ ਨਾ ਪੂਜੋ ਮੜ ਮਸਾਣ ਨ ਜਾਈ ਤ੍ਰਿਸ਼ਨ ਰਾਚ ਨ ਪਰ ਘਰ ਜਾਵ ਕ੍ਰਿਸ਼ਨ ਨਾਮ 부ਝਾਈ ਦੁਬਿਦਾਨਾ ਪੜੋ ਹਰ ਦਿਨ ਹੋਰ ਨਾ ਪੂਜੋ ਮੜ ਕ੍ਰਿਸ਼ਨ ਰਾਜ ਨ ਪਰ ਘਰ ਜਾਵਾ ਕ੍ਰਿਸ਼ਨ ਨਾਮ 부ਝਾਈ ਘਰ ਭੀਤਰ ਘਰ ਗੁਰੂ ਦਿਖਾਇਆ ਸਹਜ ਰਤੀ ਮਨ ਭਾਈ ਤੂੰ ਆਪੇ ਦਾਨ ਆਪੇ ਬੀਨਾ ਤੂੰ ਦੇਵਹ ਮਤ ਸਾਈ ਮਨ ਬੇ ਬੁੱਧ ਮਨ ਵਿਦਿਆ ਮੇਰੀ ਮਾਈ ਅੰਤਰ ਜੋਤ ਨਿਰੰਤਰ ਬਾਣੀ ਸੱਚੇ ਸਾਹਿਬ ਸਿਉ ਲਿਵ ਲਾਈ ਰਹਾ ਸੰਖਬੈ ਰਾਗੀ ਕਹੇ ਬੈ ਰਾਗ ਸੋ ਬੈ ਰਾਗੀ ਜੀ ਖਸਮੈ ਭਾਵੈ ਹਿਰਦੈ ਸ਼ਬਦ ਸਦਾ ਪੈ ਰਚਿਆ ਗੁਰ ਕੀ ਕਾਰ ਕਮਾਵੇ ਇਕੋ ਚਿੱਤ ਮਨੁਆ ਨ ਡੋਲੇ ਤਉਤ ਵਰਜ ਰਹਾਵੇ ਸਹਿਜ ਮਤ ਸਦਾ ਰੰਗ ਰਾਤਾ ਸੱਚ ਕੀ ਗੁਣ ਗਾਵੈ ਮਨੁ ਆਉ ਪਾਉਣ ਬਿੰਦ ਸੁਖ ਵਾਸੀ ਨਾਮ ਵਸੈ ਸੁਖ ਪਾਈ ਜਿਹ ਬਾ ਨੇਤਰ ਸੋਤਰ ਸਚ ਰਾਤੀ ਜਲਨ ਬੁਝੀ ਤੁਝੈ ਬੁਝਾਈ ਅਸ ਨਿਰਾਸ ਰਹੈ ਬੈ ਰਾਗੀ ਨਿਜ ਘਰ ਤਾੜੀ ਲਾਈ ਭਿਖਿਆ ਨਾਮ ਰਜੇ ਸੰਤੋਖੀ ਅੰਮ੍ਰਿਤ ਸਹਜ ਪੀ ਆਈ ਦੁਬਦਾ ਵਿੱਚ ਬੈਰਾਗ ਨਾ ਹੋਵੀ ਜਬ ਲੋਗ ਦੂਜੀ ਰਾਈ ਸਭ ਜਗ ਤੇਰਾ ਤੂੰ ਏਕੋ ਦਾਤਾ ਅਵਰਨ ਦੂਜਾ ਭਾਈ ਮਨਮੁਖ ਜੰਤੁ ਦੁਖ ਸਦਾ ਨਿਵਾਸੀ ਗੁਰਮੁਖ ਦੇਵ ੜਾਈ ਅਪਰ ਅਪਾਰ ਅਗੰ ਅਗੋਚਰ ਰਹਿਣ ਕੀ ਮਨ ਨ ਪਾਈ ਸੁਨ ਸਮਾਦ ਮਹ ਪਰਮਾਰਥ ਤੀਨ ਭਵਨ ਪਤ ਨਾਮ ਮਸਤਕ ਲੇਖ ਜੀਆ ਜਗ ਜੋਨੀ ਸਿਰ ਸਿਰ ਲੇਖ ਸਹਮੰ ਕਰਮ ਸੁਕਰਮ ਕਰਾਏ ਆਪੇ ਆਪੇ ਭਗਤ ਦਰੜਾਮੰ ਮਨ ਮੁਖ ਝੂਠ ਲਹੈ ਭੈ ਮਨੰ ਆਪੇ ਗਿਆਨ ਅਗੰਮੰ ਜਿਨ ਚੌਖਿਆ ਸੀ ਸਾਦ ਜਾਣਨ ਜਿਉ ਗੂੰਗੇ ਮਿਠਿਆਈ ਓ ਕਥ ਕਾ ਕਿਆ ਕਥਿਐ ਭਾਈ ਚਲੋ ਸਦਾ ਰਜਾਈ ਗੁਰਦਾਤਾ ਮੇਲੇ ਤਾ ਮਤ ਹੋਵੈ ਨਿਗਰੇ ਮਤ ਨ ਕਾਈ ਜੋ ਚਲਾਏ ਤਿਉ ਚੱਲੈ ਭਾਈ ਹੋਰ ਕਿਉ ਕੋ ਕਰੇ ਚਤੁਰਾਈ ਇਕ ਭਰਮ ਭੁਲਾਏ ਇਕ ਭਗਤੀ ਰਾਤੇ ਤੇਰਾ ਖੇਲ ਅਪਾਰਾ ਜਿਤ ਤੁਦ ਲਾਇ ਤੇ ਹਾ ਫਲ ਪਾਇਆ ਤੂੰ ਹੁਕਮ ਚਲਾਵਣਹਾਰਾ ਸਿਵਾ ਕਰੀ ਜੀ ਕਿਸ ਹੋਵੇ ਆਪਣਾ ਜੀਉ ਪਿੰਡ ਤੁਮਾਰਾ ਸਤਿਗੁਰ ਮਿਲਿਆ ਕਿਰਪਾ ਕੀਨੀ ਅੰਮ੍ਰਿਤ ਨਾਮ ਆਧਾਰਾ ਗगनੰਤਰ ਵਾਸਿਆ ਗੁਣ ਪਰਗਾਸਿਆ ਗੁਣ ਮਹਿ ਗਿਆਨ ਧਿਆਨੰ ਨਾਮ ਮਨ ਭਾਵੈ ਕਹੈ ਕਹਾਵੈ ਤਤੋ ਤਤਵ ਖਾਨੰ ਸ਼ਬਦ ਗੁਰ ਪੀਰ ਗਹਿਰ ਗੰਬੀਰ ਬਿਨ ਸ਼ਬਦੈ ਜਗ ਬਉ ਰਾਨੰ ਪੂਰ ਬੈਰੌਗੀ ਸਹਜ ਸੁਭਾਗੀ ਸਚ ਨਾਨਕ ਮਨ ਮਨ ਸ਼ਬਦ ਗੁਰ ਪੀਰਾ ਗਹਿਰ ਗੰਬੀਰਾ ਬਿਨ ਸ਼ਬਦ ਜਗ ਬੋ ਰਾਨੰ ਪੁਰ ਬੈ ਰਾਗੀ ਸਹਜ ਸੁਭਾਗੀ ਸਚ ਨਾਨਕ ਮਨ ਮਨ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਮਹਲਾ ਪਹਿਲਾ ਘਰ ਪਹਿਲਾ ਅਸ਼ਟਪਦੀਆ ਚੌਤਕੀ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਦੁਬਿਦਾਂ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜ ਮਸਾਣ ਨ ਜਾਈ ਕ੍ਰਿਸ਼ਨ ਰੋਚ ਨ ਪਰ ਘਰ ਜਾਵਾ ਕ੍ਰਿਸ਼ਨ ਨਾਮ 부ਝਾਈ